ਉਹ ਅੱਗੇ ਕਮਰੇ 'ਚ ਵੀ ਕਿਤੇ ਗਿਆ।
ਅੱਛਾ।
ਇੱਥੇ ਹੀ ਮੁੜ ਗਿਆ ਵਾਪਸ।
ਹੂੰ
ਚਾਬੀ ਮੈਂ ਕਿਹਾ ਮੇਰੇ ਕੋਲ ਹੈ, ਤੇ ਕਹਿੰਦੇ ਫਿਰ ਘਰ ਆਓ।
ਹੂੰ ਮੈਂ ਤੁਹਾਡਾ ਕਿੱਥੇ ਰਹਿੰਦੇ ਸਰ?
ਮੇਰਾ ਨਾਮ ਕੁਲਭੂਸ਼ਣ ਹੈ, ਮੈਂ ਅਜਨਾਲੇ ਰਹਿੰਦਾ, ਕਲਗੀਧਰ ਗੁਰਦੁਆਰੇ ਦੇ ਕੋਲ
ਹੂੰ ਹੂੰ ਹੂੰ
ਆਈ ਬੰਦੇ ਚੋਰੀ ਵਾਲੇ ਗਏ ਸੀ।
ਤੇ ਰਿਖੀ ਰਾਮ ਮੰਦਰ ਵਾਲੀ ਗਲੀ 'ਚ।
ਹੂੰ ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਅੱਜ ਅਸੀਂ ਘਰ ਨਹੀਂ ਸੀ ਹੈਗੇ।
ਹੂੰ
ਮੈਂ 11 ਵਜੇ ਘਰੋਂ ਨਿਕਲ ਕੇ ਗਿਆ ਤੇ ਤਕਰੀਬਨ 2:30 ਵਜੇ ਮੈਨੂੰ ਫੋਨ ਆਇਆ ਵਾਈਫ ਦਾ ਕਿ ਦਰਵਾਜ਼ੇ ਖੁੱਲ੍ਹੇ ਆ ਘਰ ਦੇ।
ਹੂੰ ਹੂੰ ਹੂੰ
ਉਹ ਵੀ ਜੌਬ ਤੋਂ ਆਈ ਵਾਪਸ, ਚਾਬੀ ਮੇਰੇ ਕੋਲ ਸੀਗੀ।
ਹੂੰ ਹੂੰ
ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦਰਵਾਜ਼ੇ ਖੁੱਲ੍ਹੇ ਛੱਡ ਗਏ ਜਾਂ ਕਿੱਦਾਂ।
ਹੂੰ
ਮੈਂ ਕਿਹਾ ਨਹੀਂ, ਦਰਵਾਜ਼ੇ ਦੀ ਚਾਬੀ ਮੇਰੇ ਕੋਲ ਹੈ।
ਹੂੰ
ਤੇ ਜਦੋਂ ਉਹਨਾਂ ਨੇ ਕਿਹਾ ਵੀ ਦਰਵਾਜ਼ੇ ਖੁੱਲ੍ਹੇ ਆ, ਫਟਾਫਟ ਆਓ ਘਰ। ਫਿਰ ਮੈਂ ਘਰ ਆਇਆ ਤੇ ਅੰਦਰ ਆਣ ਕੇ ਦੇਖਿਆ ਤੇ ਜਿਹੜਾ ਕੰਮ ਸੀਗਾ ਇਹ ਚੋਰੀ ਹੋ ਗਈ ਇੱਥੇ।
ਹੂੰ ਹੂੰ
ਸਮਾਨ ਸੀਗਾ ਤੇ ਅੰਦਰ ਪਿਆ ਮੇਰੀ ਦੁਕਾਨ ਦਾ। ਉਹ ਮੈਂ ਸਮਾਨ ਆਪਣਾ ਦੁਕਾਨ ਦਾ ਸੀਗਾ, ਸੁਨਿਆਰੇ ਦੀ ਦੁਕਾਨ ਹੈ ਆਪਣੀ।
ਕੀ ਕੀ ਸਮਾਨ ਸੀ? ਹੂੰ ਹੂੰ
ਉਹ ਮੈਂ ਰਾਤੀ ਅਜੇ ਲਿਆ ਕੇ ਰੱਖਿਆ ਸੀਗਾ ਇੱਥੇ ਆਪਣਾ ਪਾਊਚ।
ਮਤਲਬ ਕਿੰਨਾ ਕੁ ਸੋਨਾ ਜਾਂ ਚਾਂਦੀ ਜਾਂ ਕੈਸ਼, ਕਿੰਨਾ ਕੁ ਨੁਕਸਾਨ, ਕਿੰਨਾ ਕੁ ਸੀ?
ਨਹੀਂ, ਸੋਨਾ ਸੀਗਾ ਤਕਰੀਬਨ 20 ਤੋਂ 25 ਤੋਲੇ ਸੀਗਾ।
ਅੱਛਾ।
ਹਾਂ, ਤੇ ਕੈਸ਼ ਜਿਹੜਾ ਬੱਚਿਆਂ ਦੇ ਸੀਗਾ ਉਹ ਪਿਆ ਹੋਇਆ ਸੀਗਾ ਤਕਰੀਬਨ 40-45 ਹਜ਼ਾਰ ਰੁਪਇਆ।
ਅੱਛਾ, ਇਸ ਤੋਂ ਇਲਾਵਾ ਹੋਰ ਵੀ ਸੀ ਕੁਝ?
ਨਹੀਂ, ਹੋਰ ਕਿਸੇ ਨੂੰ ਉਹਨੇ ਕਿਸੇ ਨੇ ਨਹੀਂ ਛੇੜਿਆ, ਸਿਰਫ ਇਹੋ ਹੀ ਅਲਮਾਰੀ ਜਿਹੜੀ ਖੋਲ੍ਹੀ ਆ।
ਹੂੰ ਹੂੰ
ਜਿਹੜਾ ਤਾਲਾ ਖੁੱਲ੍ਹਾ ਪਿਆ ਵਾ ਉਹ ਸਾਹਮਣੇ ਬਾਹਰ ਉਹਨੇ ਵਿਹੜੇ 'ਚ ਸੁੱਟਿਆ।
ਹੂੰ
ਉਹ ਸ਼ਾਇਦ ਹੁਣ ਪਤਾ ਨਹੀਂ ਅੱਗੇ ਉੱਧਰ ਦੇ ਰੂਮ 'ਚ ਵੀ ਨਹੀਂ ਕੋਈ ਗਿਆ, ਇਸੇ ਰੂਮ 'ਚ ਘੁੰਮ ਕੇ ਉਹ ਅਲਮਾਰੀ ਉਹਨੇ ਪਿੱਛੋਂ ਖੋਲ੍ਹੀ ਹੈ ਕਬੜ।
ਹੂੰ ਹੂੰ ਮਤਲਬ ਲੱਗਦਾ ਤੁਹਾਨੂੰ ਕਿ ਕਿਸੇ ਭੇਤੀ ਦਾ ਹੀ ਕੰਮ ਹੈ?
ਨਹੀਂ, ਇਹਦੇ ਬਾਰੇ ਹੁਣ ਮੈਂ ਨਹੀਂ ਕੁਛ ਕਹਿ ਸਕਦਾ, ਇਹਦੇ ਆਪਣਾ ਇਨਕੁਆਇਰੀ ਕਰਨਗੇ ਸਾਹਿਬ ਹੋਣੀ ਤੇ ਫੇਰ ਹੀ ਪਤਾ ਲੱਗੇਗਾ।
ਹੂੰ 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 ਕੀ ਮੰਗ ਕਰਦੇ ਹੋ ਤੁਸੀਂ?
ਮੰਗ ਬੇਨਤੀ ਇਹਨਾਂ ਅੱਗੇ ਕਿ ਜਿੰਨਾ ਹੋ ਸਕੇ ਵਧੀਆ ਜਲਦੀ ਤੋਂ ਜਲਦੀ ਜਿਹੜਾ ਉਹ ਸਾਨੂੰ ਇਨਸਾਫ ਦਵਾਇਆ ਜਾਏ।
ਹੂੰ ਹੂੰ। ਕੋਈ ਸੀਸੀਟੀਵੀ ਹੈਗੇ ਲਾਗੇ ਬੰਨੇ?
ਨਹੀਂ, ਸੀਸੀਟੀਵੀ ਕਿਤੇ ਨਹੀਂ ਹੈਗੇ, ਨਾ ਹੀ ਘਰ ਆ ਤੇ ਨਾ ਹੀ ਜੇ ਲਾਗੇ ਹੈਗਾ ਵਾ ਉਹ ਵੀ ਉਹਨਾਂ ਦੀ ਰਿਕਾਰਡਿੰਗ ਨਹੀਂ ਹੋ ਰਹੀ।
ਹੂੰ ਹੂੰ
ਇਹ ਨਾ ਇੱਕ ਕੁਲਭੂਸ਼ਣ ਦਾਸ ਨਾਂ ਦਾ ਨਾ ਵਿਅਕਤੀ ਪੁਰਾਣੇ ਬਾਜ਼ਾਰ 'ਚ ਰਹਿੰਦੇ ਆ।
ਹੂੰ
ਇਹ ਦੱਸਦੇ ਆ ਵੀ ਫਤਿਹਗੜ੍ਹ ਚੂੜੀਆਂ ਤੇ ਰੋਡ ਤੇ ਸਾਡੀ ਸੁਨਿਆਰੇ ਦੀ ਦੁਕਾਨ ਆ।
ਹੂੰ
ਇਹਨਾਂ ਦੀ ਵਾਈਫ ਸ਼ਾਇਦ ਟੀਚਰ ਆ, ਉਹ ਬੱਚਿਆਂ ਦੇ ਨਾਲ ਸਵੇਰੇ 8 ਵਜੇ ਅੱਜ ਘਰੋਂ ਚਲ ਗਏ ਸੀ ਤੇ ਇਹ 11 ਕੁ ਵਜੇ ਤੋਂ ਗਏ ਘਰੋਂ।
ਹੂੰ ਹੂੰ
11 ਕੁ ਵਜੇ ਜਾ ਕੇ ਤੇ 2 ਕੁ ਵਜੇ ਇਹਨਾਂ ਦੀ ਵਾਈਫ ਆਈ ਤੇ ਉਹਨੇ ਵੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ।
ਹੂੰ
ਫਿਰ ਉਹਨਾਂ ਅੰਦਰ ਵੜ ਕੇ ਵੇਖਿਆ ਤੇ ਮਤਲਬ ਇਹਨਾਂ ਨੂੰ ਸੱਦਿਆ ਬੁਲਾਇਆ ਤੇ ਉਹ ਤਾਲਾ ਜਿਹੜਾ ਉਹ ਪਿਆ ਸੀ ਐਕਟਿਵਾ ਦੇ ਅਗਲੇ ਬੰਨੇ, ਉਹ ਜਿਹੜਾ ਨਾਮਲੂਮ ਬੰਦਾ ਵਾ, ਉਹ ਇਸ ਕਮਰੇ 'ਚ ਦਾਖਲ ਹੋਇਆ।
ਹੂੰ ਹੂੰ
ਸਾਡੀ ਪੜਤਾਲ ਮੁਤਾਬਕ ਉਹ ਅੱਗੇ ਕਿਤੇ ਨਹੀਂ ਗਿਆ। ਤੇ ਉਹ ਅਲਮਾਰੀ ਵੀ ਜਿਹੜੀ ਆ, ਇੱਕੋ ਹੀ ਖੋਲੀ ਉਹਨੇ, ਬਾਕੀ ਨਹੀਂ ਖੋਲੀਆਂ। ਉਹਦੇ 'ਚ ਇਹਨਾਂ ਨੇ ਦੱਸਦੇ ਵੀ ਗਾਹਕਾਂ ਦਾ ਸੋਨਾ ਸੀਗਾ ਮੇਰੇ ਕੋਲ, ਦੋ ਤਿੰਨ ਗਾਹਕਾਂ ਦਾ ਸੋਨਾ ਬਣਨਾ ਸੀ, ਕੱਲ੍ਹ ਹੀ ਲਿਆਂਦਾ ਸੀ। ਉਹ ਮੈਂ ਇੱਥੇ ਰੱਖਿਆ ਸੀ ਤੇ ਉਹ ਸੋਨਾ ਚੋਰੀ ਹੋ ਗਿਆ। ਬਾਅਦ 'ਚ ਉਹਨੇ ਫਿੰਗਰਪ੍ਰਿੰਟ ਜਾਂ ਹੋਰ ਚੀਜ਼ਾਂ ਦੀ ਐਕਸਪਰਟਾਂ ਦੀ ਮਦਦ ਲਈ ਆ। ਜਿਹੜੀ ਇਹਨਾਂ ਕੋਲ ਚਾਬੀ ਆ, ਉਹ ਚਾਬੀ ਅਸੀਂ ਲਾ ਕੇ ਦੇਖੀ, ਤਾਲਾ ਜਿਹੜਾ ਵਾ ਸਰੀਆ ਜ਼ਰੂਰ ਉਹਨੇ ਲਿਆਂਦਾ, ਪਰ ਤਾਲਾ ਤੋੜਿਆ ਨਹੀਂਗਾ, ਤਾਲਾ ਚਾਬੀ ਲੱਗਦੀ ਆ।
ਅੱਛਾ।
ਤਾਲਾ ਖੋਲ੍ਹਿਆ ਗਿਆ ਵਾ, ਭੇਤੀ ਆ ਬੰਦਾ।
ਅੱਛਾ।
ਫਿਰ ਉਹਨੂੰ ਵੀ ਇਹ ਵੀ ਪਤਾ ਵਾ ਵੀ ਜੇ ਕੋਈ ਚੀਜ਼ ਹੈਗੀ ਆ ਤੇ ਇਹਨਾਂ ਦੇ ਉੱਥੇ ਹੀ ਆ, ਉਹ ਕਿਤੇ ਨਹੀਂ ਗਿਆ, ਉੱਤੇ ਕੋਠੇ ਤੇ ਨਹੀਂ ਗਿਆ, ਕਿਸੇ ਅੰਦਰ 'ਚ ਨਹੀਂ ਗਿਆ, ਕਿਤੇ ਦਾਖਲ ਨਹੀਂ। ਫਿਰ ਅੰਦਰ ਇਹਨਾਂ ਕੋਲ ਇੱਕ ਸੇਫ ਬੜੀ ਤਕੜੀ ਸੁਨਿਆਰਿਆਂ ਦੀ ਹੈਗੀ ਆ। ਜੇ ਉਹਦੇ 'ਚ ਉਹ ਚੀਜ਼ ਰੱਖੀ ਜਾਵੇ ਤੇ ਮੇਰੇ ਹਿਸਾਬ ਨਾਲ ਵੀ 2-3 ਦਿਨ ਵੀ ਲੱਗ ਜੇ ਤਾਂ ਵੀ ਨਹੀਂ ਕੁਝ ਹੋ ਸਕਦਾ। ਬਾਕੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਾਂਗੇ ਜੀ। ਬਾਕੀ ਸੀਸੀਟੀਵੀ ਫੁਟੇਜ ਅਸੀਂ ਵੇਖੇ ਵੀ ਇੱਥੇ ਲਾਗੇ ਨਹੀਂ ਕਿਤੇ ਹੈਗੇ। ਬੜੀ ਸੰਘਣੀ ਆਬਾਦੀ ਆ, ਸਾਰੇ ਘਰ ਆ। ਅਕਰੰਸ ਜਿਹੜਾ ਇਹਨਾਂ ਦੇ ਮੁਤਾਬਕ ਤੇ 11 ਤੋਂ 1 ਵਜੇ ਦੇ ਬਾਅਦ ਦਾ ਹੀ ਹੋਇਆ। ਕੋਈ ਬੰਦਾ ਦੱਸਦਾ ਵੀ 1 ਵਜੇ ਨਹੀਂ ਦਰਵਾਜ਼ਾ ਖੁੱਲ੍ਹਾ ਸੀ। ਬਾਕੀ ਇਹਦੇ ਸਾਰੇ ਦੱਸਿਆ ਸੀਨੀਅਰ ਅਫਸਰਾਂ ਨੂੰ, ਕਈ ਐਂਗਲਾਂ ਤੋਂ ਤਫਤੀਸ਼ ਕਰਨੀ ਬਣਦੀ ਆ। ਤਫਤੀਸ਼ ਇਸ ਤਰ੍ਹਾਂ ਦੀ ਗੁੰਝਲਦਾਰ ਆ, ਕਈ ਐਂਗਲਾਂ ਤੋਂ ਤਫਤੀਸ਼ ਕੀਤੀ ਜਾਊਗੀ। ਤਾਲਾ ਜਿਹੜਾ ਕਿ ਭੇਤੀ ਦਾ ਕੰਮ ਆ, ਸਰੀਆ ਉਹਨੇ ਉੱਦਾਂ ਜ਼ਰੂਰ ਲਿਆਂਦਾ ਵਾ, ਪਰ ਤਾਲਾ ਜਿਹੜਾ ਵਾ ਉਹਨੇ ਤੋੜਿਆ ਨਹੀਂਗਾ। ਤਾਲਾ ਸਾਡੇ ਕੋਲ ਆ, ਹੁਣ ਤੁਹਾਨੂੰ ਵਿਖਾ ਦਿੰਦੇ ਆ। ਉਹ ਚਾਬੀ ਨਾਲ ਖੁੱਲ ਜਾਂਦਾ, ਲੱਗ ਜਾਂਦਾ। ਉਹਦੇ ਕੋਲ ਚਾਬੀ ਆ ਬੰਦੇ ਕੋਲ, ਇੱਦਾਂ ਦੀ ਚੀਜ਼ ਆ। ਵੀ ਚਲੋ ਕੋਈ ਖੋਲ੍ਹਿਆ, ਖੋਲ੍ਹਿਆ, ਖੁੱਲ ਜਾਂਦਾ ਵਾ, ਤੁਹਾਨੂੰ ਵਿਖਾ ਦਿੰਦੇ ਹਾਂ ਤਾਲਾ।
ਮਤਲਬ ਉਹਦੇ ਵੱਲੋਂ ਤਾਲਾ ਖੋਲ੍ਹਿਆ ਗਿਆ?
ਉਹ ਜਿਹੜੀ ਚੀਜ਼ ਉਹ ਪਹਿਲਾਂ ਅਲਮਾਰੀ ਦੀਆਂ ਵੀ ਚਾਬੀਆਂ ਪਹਿਲਾਂ ਹੀ ਖੁੱਲੀਆਂ ਸੀ। ਉਹਨੂੰ ਵੀ ਉਹਨੂੰ ਖੋਲ੍ਹਣਾ ਨਹੀਂ ਪਿਆ। ਬਾਕੀ ਇਹ ਆ ਵੀ ਕੋਈ ਨਹੀਂ, ਸਾਰੀਆਂ ਗੱਲਾਂ ਤਫਤੀਸ਼ ਕਰਦੇ ਆ, ਕੀ ਹੁੰਦਾ, ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।